ਆਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਸਭ ਨੂੰ ਪਤਾ ਹੀ ਹੈ ਕਿ ਫਰੀਦਕੋੜ ਨਹਿਰਾਂ ਦਾ ਜਿਹੜਾ ਉਹ ਡਵੈਲਪਮੈਂਟ ਦਾ ਕੰਮ ਰੁਕਿਆ ਹੋਇਆ ਸੀ ਕਿ ਸ਼ਹਿਰ ਦੇ ਅੰਦਰ ਜਿਹੜੀ ਪਾਣੀ ਦੀ ਸੀਪੇਜ ਹੁੰਦੀ ਸੀ ਤੇ ਉਹ ਬੰਦਰਾ ਹੋ ਜੇ ਇਸ ਨੂੰ ਲੈ ਕੇ ਪੰਜਾਬ ਸਰਕਾਰ ਕਿਉਂਕਿ ਪੰਜਾਬ ਸਰਕਾਰ ਕਿਸਾਨਾਂ ਨੂੰ ਵੀ ਅਟੇਲਾਂ ਤੱਕ ਪਾਣੀ ਪਹੁੰਚਾਉਣਾ ਚਾਹੁੰਦੀ ਹੈ ਔਰ ਜਿੱਥੇ ਕਿਤੇ ਰਸਤੇ ਦੇ ਵਿੱਚ ਹੋਰ ਪਾਣੀ ਦੀ ਲੋੜ ਹੈ ਸ਼ਹਿਰ ਵਾਸੀਆਂ ਨੂੰ ਪਾਣੀ ਦੀ ਲੋੜ ਹੈ ਉਹਦੇ ਵੀ ਧਿਆਨ 'ਚ ਰੱਖਦੇ ਹੋਏ ਜਿਹੜਾ ਨਹਿਰ ਦਾ ਜਿਹੜਾ ਉਹ ਥੱਲੇ ਜਿਹੜਾ ਫਰਸ਼ ਹੈ ਉਦੇ ਚ ਡਿਜ਼ਾਈਨ ਦੇ ਵਿੱਚ ਤਬਦੀਲੀ ਕੀਤੀ ਗਈ ਆ ਤੇ ਉਹਦੇ ਰਾਹੀਂ ਜਿਹੜਾ ਤਾਂ ਕਿ ਵੱਧ ਤੋਂ ਵੱਧ ਪਾਣੀ ਜਿੰਨਾ ਪਹਿਲਾਂ ਪਾਣੀ ਕਿਉਂਕਿ ਸਾਈਡਾਂ ਦੇ ਇੱਟਾਂ ਲੱਗਿਆ ਸੀ ਥੱਲੇ ਵੀ ਪੱਕਾ ਫਰਸ਼ ਸੀ ਸਿਰਫ ਉਹਦੇ ਵਿੱਚੋਂ ਸਲਾਬ ਬਾਹਰ ਜਾਂਦੀ ਸੀ ਪਰ ਹੁਣ ਜਿਹੜਾ ਡਿਜ਼ਾਈਨ ਹੈ ਉਹ ਡਿਜ਼ਾਈਨ ਦੇ ਰਾਹੀਂ ਬਹੁਤ ਵੱਧੂ ਮਾਤਰਾ ਦੇ ਵਿੱਚ ਪਾਣੀ ਜਿਹੜਾ ਜ਼ਮੀਨ ਦੇ ਅੰਦਰ ਜਾਊਗਾ ਔਰ ਸ਼ਹਿਰ ਦੇ ਅੰਦਰ ਜਿਹੜਾ ਬਾਕੀ ਏਰੀਏ ਜਿੱਥੇ ਪਹਿਲਾਂ ਪਾਣੀ ਮਿੱਠਾ ਨਹੀਂ ਸੀਗਾ ਪਾਣੀ ਖਾਰਾ ਸੀਗਾ ਉਹ ਵੀ ਪਾਣੀ ਮਿੱਠਾ ਹੋਣ ਦੀ ਜਿਹੜੀ ਹੈ ਉਹ ਉਹ ਆਸ ਬੱਜੀ ਹੈ ਔਰ ਇਹਦੇ ਨਾਲ ਜਿਹੜਾ ਪਹਿਲਾਂ ਨਾਲੋਂ ਕਈ ਗੁਣਾ ਵੱਧ ਪਾਣੀ ਹੈ ਜਿਹੜਾ ਉਹ ਜ਼ਮੀਨ ਦੇ ਵਿੱਚ ਜਾਊਗਾ ਕਿਨਾਂ ਫਰੀਦਕੋਟ ਸ਼ਹਿਰ ਨਿਵਾਸੀਆਂ ਦੀ ਉਹ ਮੰਗ ਸੀ ਕਿ ਪਾਣੀ ਸਾਡਾ ਖਰਾਬ ਨਾ ਹੋ ਜੇ ਸਭ ਕੋ ਜਿੱਥੇ ਖਰਾਬ ਸੀ ਅਸੀਂ ਉਹਨੂੰ ਵੀ ਮਿੱਠਾ ਕਰਨ ਵਾਲੇ ਪਾਸੇ ਚੁੜਿਆ ਸੋ ਇਸ ਵਾਸਤੇ ਇੱਕ ਬਹੁਤ ਵੱਡਾ ਪ੍ਰਾਲਾ ਸਾਡੇ ਇੰਜੀਨੀਅਰ ਸਹਿਬਾਨਾਂ ਨੇ ਬੜੀ ਮਿਹਨਤ ਦੇ ਨਾਲ ਇਹ ਡਿਜ਼ਾਈਨ ਤਿਆਰ ਕੀਤਾ ਤੇ ਇਹਦੇ ਨਾਲ ਜਿਹੜਾ ਸਾਡੇ ਇਲਾਕੇ ਨੂੰ ਬਹੁਤ ਵੱਡਾ ਜਿਹੜਾ ਫਾਇਦਾ ਹੋ